ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਸੱਗੂ ਵਲੋਗਸ ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ ਜੀ। ਲਓ ਜੀ, ਸਵੇਰ ਦੇ ਸਾਢੇ ਕੁ ਸੱਤ, ਪੌਣੇ ਕੁ ਅੱਠ ਦਾ ਟਾਈਮ ਆ ਤੇ ਮੈਂ ਇੱਥੇ ਸਬਜ਼ੀ ਨੂੰ ਤੜਕਾ ਲਾ ਰਹੀ ਸੀ ਤੇ ਸਬਜ਼ੀ ਅੱਜ ਬਣਾਉਣਾ ਸੀ ਗਾਜਰਾਂ, ਮਟਰ ਤੇ ਆਲੂ। ਤੇ ਕੁੱਕਰ ਦੇ ਵਿੱਚ ਮੈਂ ਸਰ੍ਹੋਂ ਦਾ ਤੇਲ ਪਾ ਲਿਆ ਤੇ ਜੀਰਾ ਤੇ ਅਜਵਾਇਣ ਦਾ ਦੋਨੇ ਚੀਜ਼ਾਂ ਪਾ ਕੇ ਆਪਾਂ ਤੜਕਾ ਲਾਵਾਂਗੇ। ਪਿਆਜ਼, ਲਸਣ, ਹਰੀਆਂ ਮਿਰਚਾਂ ਤੇ ਅਦਰਕ ਮੈਂ ਚੌਪਰ ਦੇ ਵਿੱਚ ਚੌਪ ਕਰ ਲਈਆਂ ਸੀਗੀਆਂ ਤੇ ਹੁਣ ਆਪਾਂ ਉਸ ਨੂੰ ਭੁੰਨ ਲਾਂਗੇ ਤੜਕੇ ਨੂੰ। ਤੇਲ ਗਰਮ ਹੋ ਗਿਆ ਸੀਗਾ, ਉਸ ਦੇ ਵਿੱਚ ਜੀਰਾ, ਅਜਵਾਇਣ ਪਾ ਕੇ ਤੇ ਆਪਾਂ ਪਿਆਜ਼ ਲਸਣ ਪਾਤਾ ਸੀ ਜਿਹੜਾ ਚੌਪ ਕਰਕੇ ਰੱਖਿਆ ਸੀਗਾ ਤੇ ਮਸਾਲੇ ਪਾ ਕੇ ਰੱਖ ਲੈਂਦੇ ਇੱਕ ਬਰਤਨ ਦੇ ਵਿੱਚ। ਹਲਦੀ, ਲਾਲ ਮਿਰਚ ਤੇ ਨਮਕ, ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਇਸ ਨੂੰ ਘੋਲ ਲਾਂਗੇ ਆਪਾਂ, ਘੋਲ ਬਣਾ ਲਾਂਗੇ। ਤੇ ਆਟਾ ਮੈਂ ਗੁੰਨ ਕੇ ਰੱਖ ਲਿਆ ਸੀ ਜਦੋਂ ਮੈਂ ਚਾਹ ਬਣਾਈ ਸੀ ਤੇ ਨਾਲ ਨਾਲ ਆਟਾ ਗੁੰਨ ਕੇ ਰੱਖ ਲਿਆ ਸੀ। ਤੇ ਪ੍ਰਭ ਨੂੰ ਅੱਜ ਸਕੂਲ ਨਹੀਂ ਭੇਜਿਆ, ਉਸ ਨੂੰ ਬੁਖਾਰ ਹੋ ਗਿਆ ਸੀ। ਸੁਬਾਹ ਚਾਰ ਕੁ ਵਜੇ ਮੈਂ ਮੈਡੀਸਨ ਦਿੱਤੀ ਸੀਗੀ ਤੇ ਉਹ ਤਾਂ ਕਹਿ ਰਹੀ ਸੀ ਮੈਂ ਜਾਣਾ ਸਕੂਲ ਤੇ ਪਰ ਮੈਂ ਨਹੀਂ ਭੇਜਿਆ। ਮੈਂ ਕਿਹਾ ਵੀ ਤੂੰ ਰਹਿਣ ਦੇ, ਵੀ ਸਕੂਲ ਦੇ ਵਿੱਚ ਜਾ ਕੇ ਕੀ ਪਤਾ ਜ਼ਿਆਦਾ ਨਾ ਹੋ ਜੇ ਫਿਰ। ਤੇ ਤਾਂ ਕਰਕੇ ਬਸ ਮੈਂ ਵੀ ਲੇਟ ਹੀ ਉੱਠੀ ਸੀਗੀ ਤੇ ਮੇਰੀ ਸਿਹਤ ਦੇ ਵਿੱਚ ਪਹਿਲਾਂ ਨਾਲੋਂ ਸੁਧਾਰ ਆ ਕਾਫੀ ਹੁਣ। ਆਵਾਜ਼ ਦਾ ਤਾਂ ਥੋੜ੍ਹਾ ਜਿਹਾ ਹੈਗਾ ਹਜੇ ਫਰਕ ਵੀ ਖਰਾਬ ਆ ਆਵਾਜ਼ ਤਾਂ, ਉਹ ਜਦੋਂ ਖਾਂਸੀ ਹੋ ਜਾਂਦੀ ਨਾ, ਗਲਾ ਛਿੱਲਿਆ ਜਾਂਦਾ ਅੰਦਰੋਂ ਤੇ ਤਾਂ ਕਰਕੇ ਆਵਾਜ਼ ਵੀ ਖਰਾਬ ਹੋ ਜਾਂਦੀ ਹੈ। ਲਓ ਜੀ, ਮਸਾਲੇ ਪਾ ਲਿਆ ਮੈਂ ਇੱਕ ਬਰਤਨ ਦੇ ਵਿੱਚ ਤੇ ਬਸ ਆਪਣਾ ਤੜਕਾ ਭੁੱਜ ਜੂਗਾ ਤੇ ਮਸਾਲਿਆਂ ਨੂੰ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਘੋਲ ਲਾਂਗੇ। ਵੈਸੇ ਤਾਂ ਸੁੱਕੀ ਸਬਜ਼ੀ ਆਪਾਂ ਕੜਾਹੀ ਦੇ ਵਿੱਚ ਬਣਾਉਣੇ ਹੁੰਦੇ ਆ ਤੇ ਪਰ ਅੱਜ ਥੋੜ੍ਹਾ ਜਿਹਾ ਮੈਂ ਲੇਟ ਸੀ, ਤਾਂ ਕਰਕੇ ਮੈਨੂੰ ਐ ਸੀ ਵੀ ਕੁੱਕਰ ਦੇ ਵਿੱਚ ਬਣਾ ਲਾ, ਜਲਦੀ ਬਣ ਜੂਗੀ। ਮਸਾਲੇ ਹੁਣ ਆਪਾਂ ਘੋਲ ਕੇ ਤੇ ਉਸ ਦੇ ਵਿੱਚ ਪਾ ਦਾਂਗੇ। ਪ੍ਰਭ ਵੀ ਬਸ ਹਜੇ ਹੁਣੇ ਉੱਠੀ ਸੀਗੀ, ਮੈਂ ਉਠਾਈ ਨਹੀਂ ਪਹਿਲਾਂ, ਮੈਂ ਚਲੋ ਪਈ ਰਹਿਣ ਦੋ ਫੀਵਰ ਕਰਕੇ। ਤੇ ਲਓ ਜੀ, ਤੜਕਾ ਵੀ ਆਪਣਾ ਭੁੱਜ ਗਿਆ ਤੇ ਮਸਾਲੇ ਪਾ ਦਾਂਗੇ। ਤੇ ਮੈਨੂੰ ਛਿੱਕਾਂ ਆ ਰਹੀਆਂ ਸੀ ਬਾਰ-ਬਾਰ ਤੇ ਤਾਂ ਕਰਕੇ ਮੈਂ ਸ਼ਾਲ ਮੂਹਰੇ ਕਰ ਲਈ ਸੀ, ਮੈਨੂੰ ਐ ਹੁੰਦਾ ਸੀ ਵੀ ਛਿੱਕ ਆਊਗੀ। ਮਸਾਲੇ ਹੁਣ ਆਪਾਂ ਪਾ ਤੇ ਕੁੱਕਰ ਦੇ ਵਿੱਚ ਤੇ ਦੋ ਕੁ ਮਿੰਟ ਆਪਾਂ ਮਸਾਲਿਆਂ ਨੂੰ ਭੁੰਨ ਲਾਂਗੇ। ਉਸ ਤੋਂ ਬਾਅਦ ਸਬਜ਼ੀਆਂ ਬਸ ਜਿਹੜੇ ਕੱਟ ਕੇ ਰੱਖੀ ਆ, ਗਾਜਰਾਂ ਤੇ ਮਟਰ ਕੱਢ ਕੇ ਰੱਖੇ ਸੀਗੇ ਤੇ ਆਲੂ ਕੱਟੇ ਵੇ ਆ ਤੇ ਉਹ ਪਾ ਦਾਂਗੇ ਆਪਾਂ। ਤੇ ਉਹਨਾਂ ਨੂੰ ਵੀ ਦੋ ਤਿੰਨ ਮਿੰਟ ਵਾਸਤੇ ਪਹਿਲਾਂ ਭੁੰਨ ਲਾਂਗੇ ਤੇ ਫਿਰ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਆਪਾਂ ਕੁੱਕਰ ਦਾ ਢੱਕਣ ਬੰਦ ਕਰਕੇ ਤੇ ਦੋ ਤਿੰਨ ਸੀਟੀਆਂ ਲਵਾ ਲਾਂਗੇ ਆਪਾਂ। ਉਸ ਤੋਂ ਬਾਅਦ ਬਰਤਨ ਚੱਕ ਦਾਂਗੇ। ਚਕਲਾ ਵਗੈਰਾ ਧੋਣ ਵਾਲਾ ਤਵਾ ਵੈਸੇ ਤਾਂ ਮੈਂ ਰਾਤ ਨੂੰ ਹੀ ਧੋ ਕੇ ਰੱਖ ਦਿੰਦੀ ਹੁੰਦੀ ਹੈਗੀ, ਅੱਗੇ ਤਾਂ ਵੀ ਐਂ ਹੁੰਦਾ ਵੀ ਸੁਬਾਹ ਜਲਦੀ ਰੋਟੀ ਬਣਾਉਣੀ ਹੁੰਦੀ ਹੈ ਪ੍ਰਭ ਦੀ ਤੇ ਪਰ ਹੁਣ ਐ ਸੀਗਾ ਵੀ ਸਿਹਤ ਆਪਦੀ ਚੰਗੀ ਤਰ੍ਹਾਂ ਸਹੀ ਨਹੀਂ ਸੀਗੀ ਤੇ ਬਸ ਰਾਤ ਨੂੰ ਵੀ ਐਂ ਹੁੰਦਾ ਵੀ ਜਲਦੀ ਪੈ ਜਾਈਏ ਕੰਮ ਕਰਕੇ। ਕੁਛ ਠੰਡ ਹੁਣ ਕਾਫੀ ਹੋ ਗਈ ਆ। ਦੋ ਤਿੰਨ ਮਿੰਟ ਮੈਂ ਇਸ ਨੂੰ ਭੁੰਨ ਲੂੰਗੀ ਸਬਜ਼ੀਆਂ ਨੂੰ ਤੇ ਫਿਰ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਬਸ ਗਰਮ ਪਾਣੀ ਪਾ ਦਾਂਗੇ ਇਹਦੇ ਵਿੱਚ ਤੇ ਸੀਟੀਆਂ ਲਵਾ ਲਾਂਗੇ।
ਤੇ ਆਪ ਲੇਟ ਉੱਠੇ ਕਰਕੇ ਤੇ ਸਾਰੇ ਹੀ ਲੇਟ ਉੱਠਦੇ ਆ। ਫਿਰ ਅਰਮਾਨ ਵੀ ਲੇਟ ਹੀ ਉੱਠਿਆ ਸੀ ਅੱਜ ਤੇ ਇਹਦੇ ਪਾਪਾ ਵੀ ਲੇਟ ਹੀ ਉੱਠੇ ਸੀਗੇ ਇਹਨਾਂ ਦੇ। ਸਬਜ਼ੀ ਨੂੰ ਤੜਕਾ ਆਪਣਾ ਲੱਗ ਗਿਆ ਤੇ ਆਪਾਂ ਕੁੱਕਰ ਦਾ ਢੱਕਣ ਕਰ ਦਿੰਦੇ ਹਾਂ ਬੰਦ ਤੇ ਬਰਤਨ ਚੱਕ ਲੈਂਦੇ ਆਪਾਂ ਉਹਨੇ। ਚਕਲਾ ਵਗੈਰਾ ਧੋ ਕੇ ਰੱਖ ਲਾਂਗੇ, ਨਹੀਂ ਤਾਂ ਵਾ ਰੋਟੀ ਲੱਗਣ ਤੋਂ ਪਹਿਲਾਂ ਆਪਾਂ ਵੈਸੇ ਤਿੰਨੇ ਟਾਈਮ ਹੀ ਵੈਸੇ ਮੇਰੀ ਆਦਤ ਆ ਵੀ ਚਕਲਾ ਤੇ ਤਵਾ ਧੋ ਕੇ ਫੇਰ ਹੀ ਰੋਟੀ ਬਣਾਉਣੇ ਹੁੰਦੇ ਹੈਗੇ। ਤੇ ਵੈਸੇ ਠੀਕ ਹੋਇਆ ਮੈਂ ਪ੍ਰਭ ਨੂੰ ਸਕੂਲ ਨਹੀਂ ਭੇਜਿਆ, ਕਿਉਂਕਿ ਜਿਵੇਂ ਜਿਵੇਂ ਮੈਂ ਰੋਟੀ ਬਣਾਈ ਤੇ ਪ੍ਰਭ ਦਾ ਫੀਵਰ ਬਹੁਤ ਜ਼ਿਆਦਾ ਤੇਜ਼ ਹੋ ਗਿਆ ਸੀਗਾ, ਇੱਕ ਸੌ ਤਿੰਨ ਬੁਖਾਰ ਹੋ ਗਿਆ ਸੀ ਉਸ ਨੂੰ। ਤੇ ਜੇ ਸਕੂਲ ਚਲੀ ਜਾਂਦੀ ਤਾਂ ਦਿੱਕਤ ਹੋ ਜਾਂਦੀ, ਫਿਰ ਲੈ ਕੇ ਆਉਣਾ ਪੈਂਦਾ। ਉਸ ਨੂੰ ਐਂ ਸੀਗਾ ਵੀ ਹੁਣ ਕੱਲ੍ਹ ਨੂੰ ਸੰਡੇ ਆ ਜਾਊਗਾ ਤੇ ਫਿਰ ਬਸ ਸੋਮਵਾਰ ਹੀ ਸਕੂਲ ਜਾਣਾ ਹੋ, ਛੁੱਟੀਆਂ ਹੋ ਜਾਣਗੀਆਂ, ਤਾਂ ਕਰਕੇ ਕਹਿੰਦੀ ਸੀ ਮੰਮਾ ਮੈਂ ਜਾਣਾ ਗਾ। ਤੇ ਮੈਂ ਕਿਹਾ ਤੂੰ ਰਹਿਣ ਦੇ ਬਸ, ਮੈਂ ਭੇਜੀ ਨਹੀਂ ਸੀ ਤਾਂ ਕਰਕੇ। ਲਓ ਜੀ, ਆਪਾਂ ਬਰਤਨ ਚੱਕ ਦਿੰਦੇ ਆਂਗੇ ਤੇ ਗੈਸ ਵੀ ਮੈਂ ਬੰਦ ਕਰ ਦੂੰਗੀ, ਤਿੰਨ ਸੀਟੀਆਂ ਲਵਾ ਲਈਆਂ ਤੇ ਬਰਤਨ ਆਪਾਂ ਚੱਕ ਕੇ ਤੇ ਉਸ ਤੋਂ ਬਾਅਦ ਨਾ ਭਾਫ ਕੱਢ ਦਾਂਗੇ। ਭਾਫ ਨਹੀਂ ਰਹਿਣ ਦਿੰਦੇ ਆਪਾਂ ਵਿੱਚ ਕੁੱਕਰ ਦੀ, ਕਿਉਂਕਿ ਜ਼ਿਆਦਾ ਦੇਰ ਭਾਫ ਪਈ ਰਹੀ ਤਾਂ ਫਿਰ ਸਬਜ਼ੀ ਨਾ ਘੁਲ ਜੇ ਜਾਂਦੀ ਹੈ ਵਿੱਚ ਸੁੱਕੀ ਸਬਜ਼ੀ, ਤੇ ਉਹ ਫਿਰ ਵਧੀਆ ਨਹੀਂ ਲੱਗਦੀ ਗੀ ਦੇਖਣ ਦੇ ਵਿੱਚ ਵੀ ਤੇ ਨਾ ਹੀ ਖਾਣ ਦੇ ਵਿੱਚ। ਤੇ ਜਦੋਂ ਆਪਾਂ ਇਸਦੀ ਭਾਫ ਕੱਢ ਦਾਂਗੇ ਹੁਣ ਨਾਲ ਦੀ ਨਾਲ ਸਾਰੀ, ਤੇ ਸਬਜ਼ੀ ਜਿਵੇਂ ਕੜਾਹੀ ਦੇ ਵਿੱਚ ਬਣਾ ਬਿਲਕੁਲ ਉਸੇ ਤਰ੍ਹਾਂ ਹੀ ਬਣ ਜੂਗੀ ਕੜਾਹੀ ਦੀ ਤਰ੍ਹਾਂ ਸਬਜ਼ੀ, ਤੇ ਘੁਲਦੀ ਨਹੀਂ ਹੈ ਇਸ ਤਰ੍ਹਾਂ ਸਬਜ਼ੀ ਜਦੋਂ ਆਪਾਂ ਭਾਫ ਕੱਢ ਦਿੰਦੇ ਹਾਂ ਉਸਦੀ। ਜੇਕਰ ਭਾਫ ਪਈ ਰਹੇ ਜ਼ਿਆਦਾ ਦੇਰ ਤੇ ਫਿਰ ਸਬਜ਼ੀ ਘੁਲ ਜਾਂਦੀ ਹੈਗੀ। ਲਓ ਜੀ, ਬਰਤਨ ਚੱਕ ਕੇ ਤੇ ਬਸ ਉਸ ਤੋਂ ਬਾਅਦ ਆਪਾਂ ਰੋਟੀ ਬਣਾ ਲਾਂਗੇ। ਬਰਤਨ ਪਹਿਲਾਂ ਚੱਕੇ ਜਾਂਦੇ ਰਹਿੰਦੇ, ਠੀਕ ਹੋ ਜਾਂਦੇ, ਫਿਰ ਰੋਟੀ ਵਾਲੇ ਹੋ ਜਾਂਦੇ ਜੇ ਜ਼ਿਆਦਾ ਹੋ ਜਾਂਦੇ ਆ ਬਰਤਨ। ਤੇ ਬਾਕੀ ਰਾਤ ਨੂੰ ਅਰਮਾਨ ਨੂੰ ਵੀ ਖੰਘ ਵਗੈਰਾ ਕਾਫੀ ਛਿੜ ਰਹੀ ਸੀ ਤੇ ਉਸਨੇ ਵੀ ਪਾਣੀ ਵਗੈਰਾ ਪੀਤਾ ਹੋਣਾ ਗਰਮ ਕਰਕੇ ਤੇ ਸ਼ਹਿਦ ਵਗੈਰਾ ਚੱਟਿਆ ਹੋਣਾ, ਤੇ ਰਾਤ ਨੂੰ ਇੱਕ ਦੋ ਬਰਤਨ ਹੋ ਗਏ ਸੀ, ਕਿਉਂਕਿ ਪ੍ਰਭ ਨੂੰ ਮੈਂ ਦਵਾਈ ਦਿੱਤੀ ਸੀਗੀ ਉੱਠ ਕੇ ਤੇ ਉਹ ਵੀ ਪਏ ਸੀ ਕੁਛ। ਤੇ ਵੈਸੇ ਤਾਂ ਆਪਾਂ ਜਦੋਂ ਰੋਟੀ ਸਬਜ਼ੀ ਵਾਲੇ ਸ਼ਾਮ ਨੂੰ ਸਾਰੇ ਚੱਕ ਕੇ ਪੈਂਦੇ ਹਾਂ, ਦੁੱਧ ਵਗੈਰਾ ਗਰਮ ਕਰਦੇ ਉਹ ਵੀ ਚੱਕ ਕੇ ਪੈਂਦੇ ਹਾਂ, ਪਰ ਕਈ ਵਾਰੀ ਜਦੋਂ ਹੁਣ ਰਾਤ ਨੂੰ ਉੱਠ ਖੜ੍ਹਦੇ ਬੱਚੇ ਜਾਂ ਪਾਣੀ ਵਗੈਰਾ ਪੀਂਦੇ ਆਗੇ ਆਪਾਂ, ਤੇ ਉਹ ਹੋ ਜਾਂਦੇ ਆ ਬਰਤਨ ਫਿਰ, ਤੇ ਉਹ ਵੀ ਸਾਰੇ ਹੁਣ ਨਾਲ ਚੱਕੇ ਜਾਣਗੇ। ਨਾਲ ਦੀ ਨਾਲ ਇੱਥੋਂ ਪਾਣੀ ਖਿੱਚ ਦਿੰਦੇ ਆਪਾਂ ਵਾਈਪਰ ਦੇ ਨਾਲ ਤੇ ਸਿੰਕ ਸਾਫ਼ ਕਰਕੇ ਤੇ ਬਸ ਹੁਣ ਭਾਫ ਕੱਢ ਦਿੰਦੇ ਆਪਾਂ ਕੁੱਕਰ ਦੀ। ਤੇ ਧਨੀਆ ਕੱਟ ਕੇ ਰੱਖ ਲਿਆ ਸੀ ਮੈਂ। ਧਨੀਆ ਜਦੋਂ ਆਪਾਂ ਬਾਜ਼ਾਰੋਂ ਲੈ ਕੇ ਆਉਣਾ ਗੁੱਟੀ, ਤੇ ਉਸਨੂੰ ਬਸ ਡੁੰਗ ਕੇ ਰੱਖ ਲੈਂਦੇ ਹੁੰਦੇ ਹਾਂ, ਇੱਕ ਡੱਬੇ ਦੇ ਵਿੱਚ ਪਾ ਕੇ ਨਾ ਫਰਿੱਜ 'ਚ ਰੱਖ ਦਿੰਦੇ ਹੁੰਦੇ ਹਾਂ, ਤੇ ਬਿਲਕੁਲ ਉਹ ਫਰੈਸ਼ ਹੀ ਪਿਆ ਰਹਿੰਦਾ ਹੈ, ਹਰਾ ਹਰਾ ਪਿਆ ਰਹਿੰਦਾ, ਖਰਾਬ ਨਹੀਂ ਹੁੰਦਾ ਗਾ ਜੋ ਡੁੰਗ ਕੇ ਰੱਖਿਆ ਹੁੰਦਾ ਗਾ। ਧਨੀਆ ਪਾ ਕੇ ਇਸ ਦੇ ਵਿੱਚ ਤੇ ਬਸ ਮਿਕਸ ਕਰਕੇ ਤੇ ਰੋਟੀ ਲੱਗ ਜਾਂਦੇ ਆਪਾਂ।
ਤੇ ਕੱਲ੍ਹ ਮੱਖਣ ਬਣਾਇਆ ਸੀਗਾ ਤੇ ਦੁੱਧ ਜਿਹੜਾ ਬਚਿਆ ਸੀਗਾ ਤੇ ਉਹਦਾ ਪਨੀਰ ਬਣਾ ਲਿਆ ਸੀਗਾ। ਤੇ ਪ੍ਰਭ ਕਹਿ ਰਹੀ ਸੀ, ਮੈਨੂੰ ਪਰਾਠੇ ਬਣਾ ਦਿਓ ਮੰਮਾ ਉਸ ਪਨੀਰ ਦੇ। ਤੇ ਇੱਥੇ ਇਹ ਜੋਤ ਵਾਸਤੇ ਘਿਓ ਗਰਮ ਕਰਕੇ ਲੈ ਗਏ ਸੀ ਇਹਨਾਂ ਦੇ ਪਾਪਾ। ਅੱਜ ਜੋਤ ਨੂੰ ਵੀ ਲੇਟ ਹੋ ਗਏ ਸੀਗੇ ਲਾਉਣ ਨੂੰ। ਸਵੇਰ ਦੇ ਟਾਈਮ 'ਤੇ ਧੂਫ ਜੋਤ ਇਹੀ ਲਾ ਦਿੰਦੇ ਆ, ਕਿਉਂਕਿ ਸੁਬਾਹ ਜਲਦੀ ਨਹਾ ਲੈਂਦੇ ਆ, ਇਹਨਾਂ ਨੇ ਤਾਂ ਕੰਮ 'ਤੇ ਜਾਣਾ ਹੁੰਦਾ। ਤੇ ਫਿਰ ਮੈਂ ਕਈ ਵਾਰ ਜੇ ਤਾਂ ਮੈਂ ਜਲਦੀ ਨਹਾ ਲਾਂ ਤਾਂ ਮੈਂ ਲਾ ਦਿੰਦੀ ਹੁੰਦੀ ਧੂਪ ਜੋਤ, ਤੇ ਨਹੀਂ ਇਹ ਲਾ ਦਿੰਦੇ ਆ। ਤੇ ਉਸ ਤੋਂ ਬਾਅਦ ਮੈਂ ਕੋਈ ਵੀਡੀਓ ਨਹੀਂ ਬਣਾਈ ਸੀ, ਕਿਉਂਕਿ ਤੁਹਾਨੂੰ ਦੱਸਿਆ ਸੀ ਪ੍ਰਭ ਨੂੰ ਫੀਵਰ ਜ਼ਿਆਦਾ ਹੋ ਗਿਆ ਸੀ। ਜਿਵੇਂ ਜਿਵੇਂ ਮੈਂ ਰੋਟੀ ਬਣਾ ਰਹੀ ਸੀਗੀ ਤੇ ਉਹ ਕਹਿੰਦੀ, ਮੰਮਾ ਮੇਰੇ ਕੋਲੇ ਬੈਠ ਜਾ, ਤੇ ਤਾਂ ਕਰਕੇ ਮੇਰੇ ਤੋਂ ਕੋਈ ਵੀਡੀਓ ਨਹੀਂ ਬਣੀ, ਨਾ ਹੀ ਮਨ ਕੀਤਾ। ਤੇ ਇਹ ਦੁਪਹਿਰ ਦਾ ਟਾਈਮ ਆ, ਜੇ ਰੋਟੀ ਨੂੰ ਤਾਂ ਬਿਲਕੁਲ ਵੀ ਦਿਲ ਨਹੀਂ ਸੀ ਕਰਦਾ। ਤੇ ਪ੍ਰਭ ਨੇ ਵੀ ਕਹਿ ਤਾ, ਕਹਿੰਦੇ ਮੰਮਾ ਖਿਚੜੀ ਬਣਾ ਦਿਓ ਮੈਨੂੰ। ਤੇ ਖਿਚੜੀ ਬਸ ਆਪਾਂ ਦੇਸੀ ਘਿਓ ਦਾ ਤੜਕਾ ਲਾਵਾਂਗੇ। ਤੇ ਪਿਆਜ਼ ਕੱਟ ਲਿਆ ਸੀ ਇੱਕ, ਤੇ ਵੈਸੇ ਆਪਾਂ ਹਰੀਆਂ ਮਿਰਚਾਂ ਪਾ ਲੈਂਦੇ ਹੁੰਦੇ ਅੱਗੇ, ਤੇ ਉਸਦਾ ਫਲੇਵਰ ਵਧੀਆ ਆਉਂਦਾ ਗਾ ਖਿਚੜੀ ਦੇ ਵਿੱਚ। ਤੇ ਪਰ ਹਰੀਆਂ ਮਿਰਚਾਂ ਹੈ ਨਹੀਂ ਸੀ ਸੁਬਾਹ, ਬਸ ਸਬਜ਼ੀ ਦੇ ਵਿੱਚ ਪਾ ਲਈਆਂ ਸੀ ਜਿਹੜੀਆਂ ਸੀਗੀਆਂ। ਤੇ ਟਮਾਟਰ ਵੀ ਹੈ ਨਹੀਂ ਸੀਗਾ ਅੱਜ, ਤੇ ਖਿਚੜੀ ਦੇ ਵਿੱਚ ਮੈਂ ਟਮਾਟਰ ਜ਼ਰੂਰ ਪਾਉਣੀ ਹੁੰਦੀ ਆ, ਤੇ ਪਰ ਅੱਜ ਬਿਨਾਂ ਟਮਾਟਰ ਤੋਂ। ਬਸ ਹੁਣ ਜੀਰਾ ਪਾ ਕੇ ਉਹਦੇ ਵਿੱਚ ਤੇ ਪਿਆਜ਼ ਭੁੰਨ ਲਾਂਗੇ। ਤੇ ਦਾਲ ਤੇ ਚੌਲ ਮੈਂ ਪਹਿਲਾਂ ਭਿਉਂ ਕੇ ਰੱਖਤੇ ਸੀਗੇ, ਤੇ ਆਪਾਂ ਖਿਚੜੀ ਬਣਾ ਕੇ ਦੇ ਦਿੰਦੇ ਹਾਂ। ਪਤਾ ਨਹੀਂ ਵੀ ਖਾਇਆ ਤਾਂ ਖੰਘ ਜ਼ੁਕਾਮ ਵੀ, ਮੈਨੂੰ ਤਾਂ ਕੋਈ ਵੀ ਇੰਨਾ ਜ਼ਿਆਦਾ ਉਹ ਨਹੀਂ ਗਾ ਵੀ, ਤੇ ਪ੍ਰਭ ਨੂੰ ਤਾਂ ਫੀਵਰ ਸੀਗਾ, ਤੇ ਪਰ ਰੋਟੀ ਦੀ ਭੁੱਖ ਬਿਲਕੁਲ ਵੀ ਨਹੀਂ ਲੱਗਦੀ ਗੀ। ਪਿਆਜ਼ ਭੁੱਜ ਗਿਆ ਸੀਗਾ ਤੇ ਬਸ ਉਹਦੇ ਵਿੱਚ ਹੁਣ ਚੌਲ ਤੇ ਦਾਲ ਜਿਹੜੇ ਭਿਉਂ ਕੇ ਰੱਖੇ ਸੀ ਉਹ ਪਾ ਦਾਂਗੇ। ਥੋੜ੍ਹੀ ਜਿਹੀ ਇਸ ਦੇ ਵਿੱਚ ਹਲਦੀ ਪਾ ਦੂੰਗੀ, ਬਿਲਕੁਲ ਥੋੜ੍ਹੀ ਜਿਹੀ ਪਾਵਾਂਗੇ, ਤੇ ਥੋੜ੍ਹੀ ਜਿਹੀ ਲਾਲ ਮਿਰਚ ਤੇ ਨਮਕ ਪਾ ਦਾਂਗੇ, ਕਿਉਂਕਿ ਇਕੱਲੇ ਨਮਕ ਵਾਲੀ ਤਾਂ ਬੱਚੇ ਨਹੀਂ ਖਾਂਦੇ ਖਿਚੜੀ। ਤੇ ਬਾਕੀ ਜਦੋਂ ਦੇਸੀ ਘਿਓ ਦਾ ਤੜਕਾ ਲਾ ਦਿੰਦੇ ਹਾਂ ਤੇ ਖਿਚੜੀ ਵਧੀਆ ਲੱਗਦੀ ਹੈਗੀ। ਤੇ ਖਿਚੜੀ ਵੈਸੇ ਦਹੀਂ ਦੇ ਨਾਲ ਖਿਚੜੀ ਦਾ ਸਵਾਦ ਜ਼ਿਆਦਾ ਆਉਂਦਾ, ਤੇ ਪਰ ਹੁਣ ਖੰਘ ਰੇਸ਼ਾ ਕਰਕੇ ਤੇ ਆਪਾਂ ਦਹੀਂ ਦੇ ਨਾਲ ਤਾਂ ਖਿਚੜੀ ਨਹੀਂ ਦਿੰਦੇ ਬੱਚਿਆਂ ਨੂੰ ਤੇ ਨਾ ਹੀ ਆਪ ਖਾਈਏ। ਤੇ ਗਰਮ ਪਾਣੀ ਪਾ ਦੂੰਗੀ ਇਸ ਦੇ ਨਾਲ, ਜਲਦੀ ਬਣ ਜੂਗੀ। ਦੋ ਵੱਜ ਗਏ ਸੀ ਇੱਥੇ ਮੈਨੂੰ, ਤੇ ਕਿਉਂਕਿ ਪਹਿਲਾਂ ਫੀਵਰ ਸੀਗਾ ਪ੍ਰਭ ਨੂੰ ਜ਼ਿਆਦਾ, ਤੇ ਤਾਂ ਕਰਕੇ ਮੈਂ ਕੁਛ ਵੀ ਨਹੀਂ ਬਣਾਇਆ ਸੀਗਾ। ਤੇ ਹੁਣ ਜਦੋਂ ਉਸਦਾ ਇੱਥੇ ਬੁਖਾਰ ਉਤਰ ਗਿਆ ਸੀਗਾ ਫੀਵਰ, ਤੇ ਉਹ ਮੈਨੂੰ ਕਹਿੰਦੇ ਕਿ ਮੰਮਾ ਵੀ ਖਿਚੜੀ ਬਣਾ ਦਿਓ ਜੀ। ਖਿਚੜੀ ਨੂੰ ਆਪਾਂ ਤੜਕਾ ਲਾ ਤਾ ਤੇ ਬਸ ਇਸ ਨੂੰ ਵੀ ਪਕਾ ਲਾਂਗੇ। ਖਿਚੜੀ ਆਪਣੀ ਬਣ ਗਈ ਸੀ ਤੇ ਪਾ ਕੇ ਦੇ ਦਿੰਦੇ ਆਂਗੇ। ਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਊਗੀ। ਜੇਕਰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਤੇ ਜਿਹੜੇ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਆਉਂਦੇ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਆਪਣਾ ਪਿਆਰ ਤੇ ਸਾਥ ਬਣਾਈ ਰੱਖਣਾ, ਕਿਉਂਕਿ ਸਾਨੂੰ ਤੁਹਾਡੇ ਸਾਥ ਤੇ ਸਪੋਰਟ ਦੀ ਬਹੁਤ ਜ਼ਰੂਰਤ ਆ। ਲਓ ਜੀ, ਮਿਲਦੇ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।